ਪਿਛਲੇ ਸਮੇਂ ਦੇ ਵਿੱਚ Canada ਦੇ ਵਿੱਚ ਸਾਊਥ ਏਸ਼ੀਅਨ ਭਾਈਚਾਰੇ, ਖਾਸ ਕਰ ਪੰਜਾਬੀ ਭਾਈਚਾਰੇ ਦੇ ਜਿਹੜੇ ਬਿਜ਼ਨਸਮੈਨ ਸੀ, ਉਹਨਾਂ ਨੂੰ ਧਮਕੀਆਂ ਆਈਆਂ ਕਿ ਤੁਸੀਂ ਜਾਂ ਤਾਂ ਇੰਨੇ ਮਿਲੀਅਨ ਜਾਂ ਇੰਨੇ ਡਾਲਰ ਸਾਨੂੰ ਦੇ ਦਿਓ, ਨਹੀਂ ਤਾਂ ਅਸੀਂ ਤੁਹਾਡਾ ਨੁਕਸਾਨ ਕਰਾਂਗੇ। ਇਹ ਘਟਨਾਵਾਂ ਇੱਥੇ ਵੈਨਕੂਵਰ ਵਾਲੇ ਇਲਾਕੇ 'ਚ ਵੀ ਹੋਈਆਂ, ਟੋਰਾਂਟੋ ਵਾਲੇ ਇਲਾਕੇ 'ਚ ਵੀ ਹੋਈਆਂ ਤੇ ਅਲਬਰਟਾ 'ਚ ਐਡਮਿੰਟਨ ਦੇ ਵਿੱਚ ਵੀ ਹੋਈਆਂ। ਐਡਮਿੰਟਨ ਦੇ ਵਿੱਚ ਤਾਂ ਅੱਗਾਂ ਵੀ ਲਾਈਆਂ ਗਈਆਂ। 40 ਦੇ ਕਰੀਬ ਇਦਾਂ ਦੇ ਇਨਸੀਡੈਂਟ ਹੋਏ ਜਿੱਥੇ ਨਵੇਂ ਬਣ ਰਹੇ ਜਾਂ ਪੁਰਾਣੇ ਘਰਾਂ ਨੂੰ ਅੱਗ ਲਾ ਦਿੱਤੀ ਗਈ ਵੀ ਤੁਸੀਂ ਸਾਨੂੰ ਫਿਰੌਤੀ ਦਿਓ, ਇੰਨੀ ਜਿਹੜੀ ਰਕਮ ਦਿਓ, ਨਹੀਂ ਤਾਂ ਅਸੀਂ ਤੁਹਾਡਾ ਨੁਕਸਾਨ ਕਰਾਂਗੇ। ਹੁਣ ਇਸ ਮਾਮਲੇ ਦੇ ਵਿੱਚ ਐਡਮਿੰਟਨ ਪੁਲਿਸ ਦੀ ਅੱਜ ਤੱਕ ਦੀ ਜਿਹੜੀਆਂ ਸਭ ਤੋਂ ਵੱਡੀਆਂ ਉਹਨਾਂ ਦੀਆਂ ਇਨਵੈਸਟੀਗੇਸ਼ਨ ਸੀਗੀਆਂ, ਉਹਨਾਂ ਦੇ ਵਿੱਚੋਂ ਇੱਕ ਇਨਵੈਸਟੀਗੇਸ਼ਨ ਕਰਕੇ ਉਹਨੇ 6 ਜਣਿਆਂ ਨੂੰ ਗ੍ਰਿਫਤਾਰ ਕੀਤਾ। ਇਸ ਮਾਮਲੇ ਦੇ ਵਿੱਚ 6 ਜਣਿਆਂ ਦੇ ਜਸ਼ਨਦੀਪ ਕੌਰ ਦੀ ਉਮਰ 19 ਸਾਲ ਦੱਸੀ ਜਾ ਰਹੀ ਆ, ਗੁਰਕਰਨ ਸਿੰਘ ਦੀ ਉਮਰ 19 ਸਾਲ ਆ, ਮਾਨਵ ਹੀਰ ਦੀ ਉਮਰ 19 ਸਾਲ ਆ, ਪਰਮਿੰਦਰ ਸਿੰਘ 21 ਸਾਲ, ਦਿਵਨੂਰ ਅਸ਼ਟ 19 ਸਾਲ ਤੇ ਇੱਕ ਇਹਨਾਂ ਦੇ ਵਿੱਚੋਂ 17 ਸਾਲਾਂ ਦਾ ਕੋਈ ਹੈ, ਜਿਹਦਾ ਕਿਉਂਕਿ ਮਾਈਨਰ ਹੋਣ ਕਰਕੇ ਨਾਂ ਨਹੀਂ ਦੱਸਿਆ ਜਾ ਸਕਦਾ। ਮਨਿੰਦਰ ਧਾਲੀਵਾਲ ਦੀ ਉਮਰ 34 ਸਾਲ ਆ। ਇਹਦੇ ਲਈ ਕੈਨੇਡਾ ਵਾਈਡ ਵਾਰੰਟ ਇਸ਼ੂ ਕੀਤੇ ਗਏ ਆ ਤੇ 45 ਦੇ ਕਰੀਬ ਜਿਹੜੇ 54 ਚਾਰਜਿਸ ਇਹਦੇ ਉੱਤੇ ਜਿਹੜੇ ਆ ਦੱਸੇ ਜਾ ਰਹੇ ਆ। ਫਿਰੌਤੀਆਂ ਦੇ ਮਾਮਲੇ 'ਚ, ਐਕਸਟੋਰਸ਼ਨ ਦੇ ਮਾਮਲੇ ਦੇ ਵਿੱਚ 6 ਜਣਿਆਂ ਦੀ ਗ੍ਰਿਫਤਾਰੀ, ਇੱਕ ਦੇ ਵਾਰੰਟ, ਐਡਮਿੰਟਨ ਪੁਲਿਸ ਦੀ ਬਹੁਤ ਵੱਡੀ ਪ੍ਰਾਪਤੀ ਆ। ਸਾਰੀਆਂ ਜੂਰਿਸਡਿਕਸ਼ਨਸ, ਚਾਹੇ ਇੱਥੇ ਸਰੀ ਸੀ, ਬਰੈਂਪਟਨ ਸੀ ਜਾਂ ਐਡਮਿੰਟਨ ਸੀ, ਇਹਨਾਂ ਨੇ ਆਪਸ ਦੇ ਵਿੱਚ ਰਲ ਕੇ ਵੀ ਕੰਮ ਕੀਤਾ ਤੇ ਜਿਹਦਾ ਨਤੀਜਾ ਇਹ ਨਿਕਲਿਆ ਕਿ ਇਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਆ। ਹੁਣ ਇਹ ਅੱਗੇ ਪੁੱਛ ਰਹੇ ਆ ਕਿ ਜੇਕਰ ਇਸ ਸੰਬੰਧੀ ਕਿਸੇ ਕੋਲੇ ਕੋਈ ਇਨਫੋਰਮੇਸ਼ਨ ਹੋਵੇ ਤੇ ਉਹ 780 391 4279 ਇਸ ਨੰਬਰ ਦੇ ਉੱਤੇ ਦੇ ਸਕਦਾ ਆ। ਤੇ ਜੇ ਕੋਈ ਆਪਣਾ ਨਾਂ ਨਹੀਂ ਦੱਸਣਾ ਚਾਹੁੰਦਾ ਤੇ ਕ੍ਰਾਈਮ ਸਟਾਪਰਸ ਨੂੰ 1800 222 8477, 1800 222 8477 ਦੇ ਉੱਤੇ ਕਾਲ ਕਰਕੇ ਜਾਣਕਾਰੀ ਦਿੱਤੀ ਜਾ ਸਕਦੀ ਹੈ। ਇਹ ਬਹੁਤ ਵੱਡੀ ਇੱਕ ਪ੍ਰਾਪਤੀ ਐਡਮਿੰਟਨ ਪੁਲਿਸ ਦੀ, ਜਿਹਦੇ ਵਿੱਚੋਂ ਅੱਗੇ ਖੁਲਾਸੇ ਹੋਣਗੇ ਤੇ ਜਿਹੜਾ ਇੱਕ ਡਰ ਦਾ ਮਾਹੌਲ Canada ਦੇ ਵਿੱਚ ਬਣਿਆ ਸੀ ਵੀ ਕਿਸੇ ਨੂੰ ਵੀ ਫੋਨ ਆ ਜਾਂਦਾ, ਤੇ ਹੁਣ ਵੀ ਜਿਹੜੇ ਆ ਰਹੇ ਆ, ਪਿੱਛੇ ਜਿਹੇ ਕੁਝ ਲੋਕਾਂ ਨੇ ਮੀਡੀਆ ਦੇ ਵਿੱਚ ਜਾ ਕੇ ਦੱਸਿਆ ਵੀ ਆ, ਲੱਗਦਾ ਹੈ ਕਿ ਇਹਦੇ ਨਾਲ ਇਹ ਸਾਰਾ ਜਿਹੜਾ ਨੈਕਸਸ ਆ ਇਹ ਬਾਹਰ ਆਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਸੌਖਾ ਸਾਹ ਲੋਕਾਂ ਨੂੰ ਆਏਗਾ।